ਲੋ ਜੀ, ਨਿਵਾਂ ਪੱਟ ਆਉਣ ਲੱਗੇ ਆ। ਸਾਰੇ ਬਾਈ ਆ ਗਏ, ਪਹੁੰਚ ਗਏ ਬੰਦੇ।
ਗ੍ਰੰਥ ਸਾਹਿਬ ਮਹਾਰਾਜ ਜੀ, ਇਸ ਵੇਲੇ ਅਰਦਾਸ ਬੇਨਤੀ ਆਪ ਜੀ ਸਮੁੱਚਾ ਪਰਿਵਾਰ ਭਾਈ ਸਾਹਿਬ ਜਸਵੀਰ ਸਿੰਘ।
ਲੋ ਬਾਈ, ਨਿਵਾਂ ਦਾ ਕੰਮ ਹੋਣਾ ਸ਼ੁਰੂ ਤੇ ਇੱਧਰ ਤਾਇਆ ਜੀ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਪਹੁੰਚ ਗਏ?
ਪਹੁੰਚ ਗਏ, ਮੈਂ ਤਾਂ ਪਹਿਲਾਂ ਵੀ ਗੇੜਾ ਮਾਰ ਗਿਆ।
ਹਾਂ, ਚਲੋ ਚੱਲੀਏ ਅੰਦਰ ਨੂੰ, ਜ਼ਰੂਰੀ ਆ ਬਾਈ ਇਹ।
ਮੈਂ ਕਿਹਾ ਚੱਲ ਹੁਣ ਦੁਬਾਰੇ ਫੇਰ। ਹਾਂ, ਜ਼ਰੂਰੀ ਹੈ ਇਹ।
ਹੈਂ?
ਮੁਖੀ ਬੰਦੇ ਹਾਂ ਅਸੀਂ।
ਹੈਂ, ਮੁਖੀ ਬੰਦੇ ਆ ਬਾਈ।
ਹਾਂ।
ਤੁਸੀਂ ਉਹ ਬਣਾਇਆ ਤਾਂ ਜੀ ਇਹ ਪਹਿਲਾਂ?
ਪਹਿਲਾਂ ਅਸੀਂ ਬਣਾਇਆ ਤਾ।
ਹੈਂ, ਲੋ ਬਾਈ, ਸਾਰੇ ਸਾਰੇ ਹੀ ਬੈਠੇ ਆ ਟੋਟਲੀ ਬੰਦੇ। ਪਾਪਾ ਜੀ ਕਹਿੰਦੇ ਅਸੀਂ ਉਹ ਬਣਾਇਆ ਤਾਂ ਇਹ, ਇਹੀ ਗੱਲ ਕਰਦੇ ਆਉਂਦੇ ਆ।
ਜਿਹੜੀ ਚੀਜ਼ ਬਣਾਈ ਆ ਉਹ ਤਾਂ ਆਦੇ ਆ ਸਾਡੇ ਇਹ।
ਹੈਂ,
ਜਿਹੜੀ ਚੀਜ਼ ਬਣਾਈ ਉਹ ਤਾਂ ਆਦੇ ਆ ਸਾਡੇ।
ਗੱਡਿਆਂ ਨਾਲ ਭਰਤ ਪਾਇਆ ਹੋਣਾ।
ਗੱਡੇ ਨਾਲ, ਰੇੜੇ ਨਾਲ।
ਸਹੀ ਗੱਲ ਆ। ਲੋ ਬਾਈ, ਸਾਰੇ ਬੈਠੇ ਆ ਟੋਟਲੀ। ਮੰਮੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਉਹ ਅੱਛਾ, ਸਤਿ ਸ਼੍ਰੀ ਅਕਾਲ। ਆ ਬਈ ਦਾ ਮੁੰਡੇ ਦੀ ਸਿਫਤ ਆ। ਹਾਂ, ਇਹਦੀ ਸਿਫਤ ਆ ਸਭ ਤੋਂ।
ਪਰੀ ਨੂੰ ਮਿਲਿਆ ਨਹੀਂ।
ਪਰੀ ਪਰੀ ਦਾ ਹੈ ਫਿਰ, ਪਰੀ ਦਾ ਪਰੀ ਹੋਆ ਫਿਰ। ਹੈਂ, ਆਹ ਦੇਖ ਲਾ, ਤਾਜ਼ਾ ਤਾਜ਼ਾ ਹੀ ਕੰਮ ਚੱਲਿਆ ਇੱਧਰ। ਮਹਿਕ ਕਿੱਥੇ ਆ? ਕਿੱਦਣ ਦਾ ਤੈਨੂੰ ਮੈਂ ਕਹਿੰਦਾ ਰਿਹਾ। ਠੇਕੇਦਾਰ ਜੀ ਸਤਿ ਸ਼੍ਰੀ ਅਕਾਲ।
ਕੀ ਹਾਲ ਹੈ?
ਠੀਕ ਹੈ। ਲੋ ਬਾਈ, ਲੈ ਬਈ, ਚੱਲ ਪਿਆ ਕੰਮ ਨਿਵਾਂ ਦਾ। ਸਾਰੇ ਹੀ ਬੈਠੇ ਟੋਟਲੀ। ਪਾਪੇ ਰਾਹੀਂ। ਉਹ ਇੱਕ ਹੋਰ ਆ ਗਿਆ ਉਹਦੇ। ਉਹ ਕਿਆ ਲਈ ਆਉਂਦਾ, ਦੇਖੀ ਮਾੜਾ ਜਿਹਾ। ਹੈਂ, ਠੀਕ ਨੇ। ਆ ਭਲਵਾਨ ਕਿਆ ਲਈ ਆਉਂਦਾ, ਕਿਆ ਏ ਹੈ? ਕੁਛ ਹੈਗਾ ਏ। ਲਓ ਬਾਈ, ਨਕਸ਼ਾ ਵੀ ਦੇਖਿਆ ਜਾ ਰਿਹਾ। ਕਿਆ ਹੈ ਪੁੱਤ ਇਹ? ਅੱਛਾ ਅੱਛਾ ਅੱਛਾ, ਠੀਕ ਹੈ। ਲੈ ਫੜ ਉਧਰ ਫੜ, ਤਾਈ ਜੀ ਨੂੰ ਫੜਾ। ਲੋ ਬਾਈ, ਨਕਸ਼ਾ ਹੈਂ, ਠੀਕ ਨੀ। ਲੋ ਬਾਈ, ਤਿੰਨੇ ਭਾਈ ਬਹਿ ਗਏ ਆ ਕੇ ਮੌਜੂਦਾ ਜਿਹੜੇ। ਹਾਂ ਮੰਮੀ, ਆਪਣਾ ਸਮਾਨ ਲਿਆਈ ਤੂੰ, ਹੈ ਮੱਥਾ ਟੇਕਣ ਵਾਲਾ, ਬਾਬੇ ਨਾਨਕ ਦਾ ਨਾਮ ਲੈ ਕੇ। ਹੈ ਠੀਕ ਹੈ।
ਹਾਂ ਲੈ।
ਲੋ ਭਾਈ, ਵਾਹਿਗੁਰੂ ਸੱਚਾ ਪਾਤਸ਼ਾਹ। ਠੀਕ ਨੀ, ਵਧਾਈਆਂ, ਅੱਜ ਕੰਮ ਮਜ਼ੇ ਸ਼ੁਰੂ ਹੋਇਆ ਨਾ।
ਤੁਹਾਨੂੰ ਵੀ ਬਹੁਤ ਬਹੁਤ।
ਇਹ ਮਹੀਨਾ ਲੱਗ ਗਿਆ ਤੁਹਾਨੂੰ ਲਗਭਗ?
25 ਦਿਨ।
25 ਦਿਨ, ਸਹੀ ਗੱਲ ਆ।
ਪੂਰੇ 25 ਦਿਨ। ਖੁੱਲਾ ਹਾਂ।
ਲੋ ਬਾਈ।
ਫਸਿਆ ਨਾ।
ਕਿਆ?
ਹਾਂਜੀ, ਆਉਂਦਾ ਸਮਝ।
ਹੈਂ?
ਬਸ ਇੱਥੇ ਹੀ ਹੈ ਸਮਝ ਤਾਂ ਆਹ ਇਹ ਦੱਸ ਗਈ ਵੀ ਆਏ ਹੈ, ਆਹ ਵਿਹੜਾ ਇੱਥੇ ਕਿ ਜੇ ਰੱਖ ਲੈਣਾ।
ਅੱਛਾ।
ਆਹ ਇੱਧਰ ਨੂੰ ਮਕਾਨ ਦੇ ਕਰਕੇ ਪਾ ਦੇਣਾ ਬਸ ਮਾੜੇ ਮਾੜੇ।
ਲੈ ਠੇਕੇਦਾਰ ਤੇ ਪਤਾ ਲੱਗਣਾ ਤੈਨੂੰ ਅਸਲੀ ਹੁਣ ਪਤਾ ਦੇਖ। ਸਮਝ ਨਹੀਂ ਆ ਰਿਹਾ ਕਹਿੰਦਾ। ਇਹ ਆ ਲੈ ਹੁਣ ਦੱਸੂਗਾ। ਇਹ ਐ ਲੈ ਫੜ, ਹੁਣ ਦੱਸ ਕੇ ਗਏ ਭਾਬੀ।
ਪੇਜ ਹੋਰ ਚੱਕ ਲਿਆ, ਸਾਰੇ ਚੱਕ ਲਿਆ ਹੁਣ।
ਨਹੀਂ, ਇੱਧਰ ਤਾਂ ਵੜੂਗਾ।
ਹਾਂ
ਉਹ ਐਂਟਰੀ ਇੱਧਰ ਤੇ ਹੋਊ, ਮੋਹ ਗੱਲ ਬਿਠਾ।
ਲੋ ਬੈਠੇ ਸਾਰੇ। ਲੋ ਜੀ, ਨਿਵਾਂ ਪੱਟ ਆਉਣ ਲੱਗੀਆਂ।
ਜਿੱਥੇ ਕੁਰਸੀ ਪਈ ਹੈ ਨਾ ਅੰਦਰ, ਜਿੱਥੇ ਖਲ ਦੀ ਬੋਰੀ ਪਈ, ਕੁਰਸੀ ਦੇ ਕੋਲ ਪਈ ਹੈ।
ਸਾਰੇ ਬਾਈ ਆ ਗਏ, ਪਹੁੰਚ ਗਏ ਬੰਦੇ।
ਹਾਂ, ਅੰਦਰ।
ਇੱਧਰ ਤਿੰਨੇ ਬਾਈ, ਪਾਪਾ ਜੀ ਨੇ, ਤਾਇਆ ਜੀ, ਚਾਚਾ ਜੀ, ਇੱਧਰ ਠੇਕੇਦਾਰ ਬਾਈ। ਹਾਂ ਹਾਂ, ਦੇਖ ਲੈ,
ਪਹੁੰਚ ਗਏ ਸਾਰੇ। ਐ ਹੁੰਦਾ ਕੰਮ ਸ਼ੁਰੂ।
ਸਹੀ ਗੱਲ ਹੈ। ਹਾਂ ਬਾਈ,
ਵਧੀਆ ਵਾ, ਠੀਕ ਹੈ। ਸਤਿ ਸ੍ਰੀ ਅਕਾਲ ਭਾਈ ਸਾਹਿਬ।
ਠੀਕ ਹੈ, Okay report.
ਹਾਂ, ਓਕੇ।
ਲੋ ਜੀ, ਲੋ ਬਾਈ। ਹਾਂ ਬਾਈ,
ਮੋਟਰ ਨਿੱਚੇ ਨਾ ਖੋਲੇਗਾ
ਉਹ ਕਰ ਲੈ, ਮੈਂ ਉਹ ਕਰਦਾ, ਮੈਂ ਜੇਸੀਬੀ ਮਸ਼ੀਨ ਕਰਾਉਣਾ, ਮੈਨੂੰ ਸੈਟਿੰਗ ਨਹੀਂ ਕਰਵਾਉਂਦਾ ਜੀ ਮੈਂ।
ਲੈ ਬਾਈ,
ਉਹ ਲੋੜ ਹੀ ਨਹੀਂ ਪੈਣੀ ਜੇਸੀਬੀ ਦੀ। ਏਰੀਆ ਕਿਹੜਾ ਰਹਿ ਜਾਣਾ ਤੇਰੇ ਕੋਲ ਜੇਸੀਬੀ ਵਾਸਤੇ?
ਪੱਟ ਹੋ ਗਈ ਨਿਊ। ਸਹੀ ਗੱਲ ਹੈ।
ਉਹ ਤਾਂ ਹੱਥ ਘੰਟਾ ਪਹਿਲਾਂ।
ਇੱਧਰ ਚੱਲ ਰਹੀ ਹੈ
ਪੱਤਰ ਉਹ ਪਾਲੇ ਖੰਡੇ ਤੇ ਕਰਾ ਰੇਤੇ ਦਾ ਤਾਂ ਜਿਹੜਾ ਘੋਲੂਆ ਤਿਆਰ ਕਰਨਾ ਪੈਣਾ ਖੁੱਡੇ ਇੱਥੇ
ਰਾਏ,
ਪੱਟ ਉਹਦੇ ਬਾਅਦ ਉਹ ਰਹਿ ਜਾਣਾ।
ਹੋ ਜਾਣਾ ਤਿਆਰ। ਇਹ ਪਟਣੀ ਨਾਲ ਨਾਲ ਪੱਟੀ ਜਾਣਾ। ਆ ਕੇ ਇੱਕ ਬੰਦਾ ਆਉਣਾ ਤਾਂ ਅੱਜ ਆਇਆ ਨਹੀਂ ਹੈਗਾ ਮੁੰਡਾ ਉਹ।
ਪੱਟ ਹੋਣੀ ਚਾਹੀਦੀ ਹੈ ਵੀ।
ਇੱਥੇ ਘੱਟ ਪਊਗਾ ਹੋਰ ਥੋੜਾ ਬਹੁਤਾ,
ਹਾਂਜੀ ਹਾਂ, ਇੱਥੇ ਤੱਕ ਆ ਜਾਣੀ ਨਿਊ, ਇੱਥੇ ਤੱਕ। ਹੂੰ ਹੂੰ ਲੋ।
ਪਰ ਮੈਂ ਹੋਰ ਪਊਗਾ ਇੱਥੇ।
ਹੂੰ ਕਿਆ ਖਾਣਾ ਦੱਸ, ਇੱਧਰ ਦੇਖ, ਸੰਡੇ ਬਣਾ ਹੋ ਰਿਹਾ ਪੂਰਾ। ਲੋ ਭਾਈ, ਲੈ ਲੈ ਸ਼ਾਟ। ਲੋ ਭਾਈ, ਤਿਆਰੀ ਸ਼ੁਰੂ। ਹਾਂ ਫਿਰ ਆ ਗਿਆ ਦਿਨ। ਕਾਫੀ ਦਿਨ ਦਾ ਘੁੰਮ ਰਿਹਾ ਤੂੰ ਵੀ, ਇੱਟਾਂ ਪਸੰਦ ਕਰ ਰਿਹਾ।
10 ਦਿਨ ਲੇਟ, 10 ਦਿਨ, 10 ਦਿਨ ਲੇਟ ਕਰਾਤਾ ਬਾਈ ਨੇ।
ਕਿਹਨੇ?
ਮੈਂ ਸਫਾਈ ਨੂੰ ਸੋਚਿਆ ਹੋਇਆ ਤਾ।
ਕੋਈ ਨਹੀਂ, ਕੋਈ ਨਹੀਂ, ਜਿਹੜਾ ਟਾਈਮ ਹੋਣਾ ਦੇ ਦੇ ਉੱਕਣੇ ਹੋਣਾ ਬਸ।
ਕੋਈ ਨਹੀਂ, ਜਦ ਆਉਣਾ ਉਦੋਂ ਹੀ ਹੋਣਾ ਕੰਮ, ਠੀਕ ਨੀ?
ਹਾਂ,
ਉਹ ਨਹੀਂ, ਵਿੱਚ ਬੰਦੇ ਨਾ ਆਏ ਨਹੀਂ, ਵਿੱਚ ਦੋ ਦੋ ਬੰਦੇ ਆਉਂਦੇ ਰਹੇ ਤੇਰੇ ਉਹਦੇ ਕਰਕੇ।
ਉਹ ਮੌਸਮ ਨੇ ਵੀ ਖਰਾਬ ਕਰਿਆ, ਮੀਂਹ ਵੀ ਸਾਉਣ ਮੰਗਣ ਦਾ ਪੈਂਦਾ ਭਾਦੋ ਜਾ ਕੇ।
ਹੂੰ
ਚਲ ਵਧੀਆ, ਨਾਲੇ ਆਪਾਂ ਕਈ ਦਿਨ ਤਾਂ ਹੁਣ ਲਗਾਤਾਰ ਹੀ ਚੱਲ ਰਹੀ ਬਾਰਿਸ਼।
ਹਾਂ,
ਬਾਕੀ ਤਾਂ ਪਰਮਾਤਮਾ ਦੀ ਉਸੇ ਨਾਲ ਚੱਲਣਾ ਪੈਣਾ, ਉਹੀ
ਬਸ ਬਸ।
ਹੂੰ
ਹੁਣ ਮੈਂ ਰੋਕਤਾ, ਰੱਬ ਨੂੰ ਕਹਿਤਾ ਹੁਣ ਨਾ ਪਾਈ।
ਘਰ ਹੈ ਜੋ ਕਰਨੇ ਵਾਲਾ।
ਆਹੋ, ਤੇਰੀ ਤਾਂ ਚੱਲਦੀ ਹੈ ਨਾ, ਜੱਦਾ ਨਾ ਰੋਕ ਦਿੰਦਾ।
ਸਿੱਧੀਆਂ ਗੱਲਾਂ, ਸਿੱਧੀਆਂ ਰੱਬ ਨਾਲ ਗੱਲਾਂ।
ਇੰਦਰ ਦੇਵਤਾ ਨਾਲ ਸਿੱਧੀ ਗੱਲ ਹੈ ਜੀ।
ਸਿੱਧੀ ਗੱਲ ਹੈ ਕਿ ਸਾਰੇ ਮੁਲਕਾਂ ਦੀ ਸਿੱਧੀ ਗੱਲ ਆ ਬਾਈ, ਕਿੱਥੇ ਹੋ ਸਕਦੀ।
ਹਾਂ, ਕਿਆ ਹਾਲ ਹੈ? ਠੀਕ ਹੈ।
ਹੁਣ ਦੇਖੋ, ਹੁਣ ਮੀਂਹ ਨਹੀਂ ਪੈਣਾ ਹੈਗਾ।
ਅੱਛਾ, ਠੀਕ ਆ।
ਹੁਣ ਜੇ ਤੁਸੀਂ ਕਹਿੰਦੇ ਪਾਲੇ ਕਰਾਂਗਾ।
ਨਾ ਨਾ ਨਾ, ਅਸੀਂ ਨਹੀਂ ਕਹਿੰਦੇ ਹੈਗੇ।
ਹੁਣ ਤਾਂ ਜੀਰੀ ਪੱਕਣੇ ਵਾਲੀ ਹੋ ਗਈ, ਪਾਉਣੇ ਲੋੜ ਨਹੀਂ।
ਹਾਂ, ਹੁਣ ਪੱਕਣ ਵਾਲੀ ਆ। ਸਾਨੂੰ ਲੱਗਿਆ ਤਾਂ ਵੀ ਅੱਜ ਆ ਜਾਣਾ ਪਰ
ਨਹੀਂ ਹੈ ਹੋ, ਪਰ ਹੁਣ ਉੱਦਾਂ ਦਾ ਹੋਇਆ ਨਹੀਂ ਮੌਸਮ ਜਿਹਾ ਮੀਂਹ ਵਾਲਾ, ਠੰਡਾ ਜਿਹਾ।
ਹਾਂ ਹਾਂ, ਅੱਛਾ, ਠੀਕ ਆ। ਹੁਣ ਵੇਟ ਕਾਹਦੀ ਆ?
ਗਵਰਨਮੈਂਟ ਗਿਆ ਲੈਣ ਉਹ।
ਅੱਛਾ, ਦੁਰਮਟ ਗਿਆ ਲੈਣ।
ਪੌਲੀ ਹੈ ਯਾਰ।
ਕੁੱਟ ਕੁਟਈਆ ਕਰ ਲਈਏ।
ਹਾਂ, ਰੋੜੀ ਪਾ ਲਓ, ਗਟਕਾ ਵੀ ਦੰਦੇ ਆ ਲਿਆ ਕੇ ਹੁਣ।
ਆ ਜਾ ਆ ਜਾ, ਮੈਂ ਕਿਹਾ ਲਿਆ ਤੈਨੂੰ ਉਡੀਕਦੇ ਸੀ।
ਭੱਜਿਆ ਵੀ ਭੱਜਿਆ ਪੁੱਤਰਾ। ਉਹਦੇ ਲੋ ਬਾਈ, ਨੇਤਰ ਬਾਈ ਵੀ ਪਹੁੰਚ ਚੁੱਕਿਆ, ਕਰਨ ਵੀ ਪਹੁੰਚ ਚੁੱਕਿਆ ਜਿਹਦੀ ਵੇਟ ਤੀ। ਹੂੰ
ਸਭ
ਹੂੰ ਟੋਟਲੀ।
ਜੇ ਇੱਥੇ ਥੱਲੇ ਤੇ ਹੁੰਦਾ ਜੁਗਾੜ ਤੇ ਕਿੱਥੇ
ਹੂੰ ਬੈਠੇ ਇੱਧਰ ਬਾਈ। ਹਾਂਜੀ, ਪਹੁੰਚ ਗਏ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਪਹੁੰਚ ਗਏ।
ਹਾਂ ਹਾਂ, ਲੇਟ ਹੋ ਗਿਆ।
ਕਰਨ ਨੂੰ ਉਡੀਕਦੇ ਤੇ ਸੀ।
ਅੱਛਾ, ਆ ਗਿਆ।
ਆ ਗਿਆ ਉਹ ਦੇ, ਉਹ ਪਹੁੰਚ ਗਿਆ ਬੰਦਾ, ਠੀਕ ਨੀ?
ਆਏਗਾ ਕਾਲਾ ਕਣਕ ਮਾੜਾ ਮੋਟਾ ਪੱਧਰ ਜੇ।
ਲਓ ਬਾਈ,
ਓ ਕਲਿਆਣ ਹੋ ਗਿਆ ਜੀ।
ਵਾਹਿਗੁਰੂ ਸੱਚਿਆ ਪਾਤਸ਼ਾਹ। ਆ ਰੱਖ ਖੜਾ ਨਹੀਂ ਰੱਖ।
ਆਓ ਡੈਡੀ, ਆ ਜਾਓ।
ਆ ਗਈ। ਇੱਕ ਮਿੰਟ, ਅਰਦਾਸ ਤਾਂ ਕਰ ਲਈ।
ਹੂੰ
ਇੱਧਰ ਲਿਆਓ।
ਲੋ ਜੀ ਮਹਾਰਾਜ
ਤੁਹਾਨੂੰ ਇੱਥੇ ਤੁਹਾਨੂੰ ਪਤਾ ਹੋਣਾ।
ਆ ਜੀ ਆ।
ਸ਼ੁਰੂ ਕਰਨ ਲੱਗੇ ਆਪਾਂ, ਪਹਿਲਾਂ ਅਰਦਾਸ ਕਰ ਦਿੰਦੇ ਫਿਰ ਸ਼ੁਰੂ।
ਅਰਦਾਸ ਕਰੋ, ਫਿਰ ਰੱਖ ਦਿਓ, ਅਰਦਾਸ ਕਰਕੇ ਰੱਖ ਦਿਓ।
ਹੂੰ
ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਉਹਨਾਂ ਨੂੰ ਭੋਗ ਲੱਗਣਾ।
ਫੜ ਲਓ।
ਹਾਂ, ਅੱਧਾ ਗਿਆ ਅਰਦਾਸ ਹਮਾਰੇ ਜੀਵਨ ਫਤਿਹ। ਕਹੋ ਨਾਨਕ ਸਭ ਤੇਰੀ ਵਡਿਆਈ, ਕੋ ਨਾਉ ਨ ਜਾਣੈ ਮੇਰਾ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਪਾਤਸ਼ਾਹ ਦਸਵੀਂ ਪ੍ਰੀਤਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ, ਫਿਰ ਅੰਗਦ ਗੁਰੂ ਅਮਰਦਾਸ ਰਾਮਦਾਸੋਂ ਸਹਾਇ। ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਇ ਡਿਠੈ ਸਭ ਦੁਖ ਜਾਇ। ਤੇਗ ਬਹਾਦਰ ਸਿਮਰਿਐ ਕਾਰ ਨੌ ਨਿਧਿ ਆਵੈ ਧਾਇ। ਸਤਿਨਾਮ ਸਹਾਇ ਦਸਵਾਂ ਪਾਤਸ਼ਾਹ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਤਿਨਾਮ ਸਹਾਇ ਦਸੇ ਪਾਤਸ਼ਾਹਾਂ ਦੀ ਜੋਤ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਰਸ਼ਨ ਦਿਦਾਰਿਆਂ ਦਾ ਧਿਆਨ ਧਰ ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੀਆਂ, ਸ਼ਹੀਦਾਂ ਮੁਰੀਦਾਂ, ਅੱਠੀਆਂ ਜਪੀਆਂ ਤਪੀਆਂ, ਜਿਹਨਾਂ ਨਾਮ ਜਪਿਆ ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ ਤੇਗ ਖੰਡਨ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਖਾਲਸਾ ਸਾਹਿਬ ਬੋਲੋ ਹੋ ਜੀ।
ਵਾਹਿਗੁਰੂ।
ਦੀਨਾ ਸਿੰਘ ਸਿੰਘਣੀਆਂ ਨੇ ਧਰਮ ਸੀ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲਾਹ ਚਰਖਿਆਂ ਚੜ੍ਹੇ, ਤੱਤੀਆਂ ਤਵੀਆਂ ਤੇ ਬੈਠੇ, ਆਪ ਦੀ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਖਾਲਸਾ। ਨਿਓਟਿਆਂ ਦੀ ਓਟ ਸਤਿਗੁਰੂ ਜੀ ਧੰਨ ਧੰਨ ਅਕਾਲ ਪੁਰਖ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਇਸ ਵੇਲੇ ਅਰਦਾਸ ਬੇਨਤੀ ਆਪ ਜੀ ਸਮੁੱਚਾ ਪਰਿਵਾਰ, ਭਾਈ ਸਾਹਿਬ ਜਸਵੀਰ ਸਿੰਘ ਤੇ ਭਾਈ ਸਾਹਿਬ ਪ੍ਰਿਤਪਾਲ ਸਿੰਘ, ਸਮੁੱਚੇ ਪਰਿਵਾਰ ਨੇ ਦਾਤਾ ਜੀ ਆਪ ਜੀ ਨੂੰ ਉਦਮ ਬਲ ਬਖਸ਼ਿਆ ਦਾਤਾ ਜੀ, ਨਵੇਂ ਮਹਿਲ ਮੁਨਾਰੇ ਬਣਾਉਣ ਵਾਸਤੇ ਦਾਤਾ ਜੀ ਪਹਿਲਾਂ ਆਪ ਜੀ ਅੱਗੇ ਅਰਦਾਸਾਂ ਬੇਨਤੀਆਂ ਕਰਾ ਰਹੇ ਹਾਂ ਦਾਤਾ ਜੀ। ਕੰਮ ਸ਼ੁਰੂ ਕਰਨ ਨੂੰ ਆਪ ਜੀ ਅੱਗੇ ਅਰਦਾਸ ਬੇਨਤੀ ਹੈ ਦਾਤਾ ਜੀ, ਸਮੁੱਚੇ ਪਰਿਵਾਰ ਦੀ ਕਿਰਪਾ ਕਰਿਓ ਜੀ, ਆਪਣਾ ਮਿਹਰਾਂ ਭਰਿਆ ਹੱਥ ਰੱਖਿਓ ਦਾਤਾ ਜੀ। ਆਪ ਜੀ ਨੇ ਜਿੰਨੇ ਵੀ ਸੇ ਕੰਮ ਕਰਨ ਦਾਤਾ ਜੀ ਤੇ ਸਾਰਿਆਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ ਦਾਤਾ ਚੜ੍ਹਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਆ ਜਾ ਜੀ, ਆ ਜਾ ਮਿਸਤਰੀ।
ਆਇਆ ਮਿਸਤਰੀ ਫਿਰ।
ਵਾਹਿਗੁਰੂ
ਆਓ ਡੈਡੀ,
ਬੈਠੋ ਜੀ ਕੋਲ ਨੂੰ।
ਵਾਹਿਗੁਰੂ।
ਵਾਹ, ਲਓ ਜੀ,
ਲਓ ਜੀ,
ਆਓ ਡੈਡੀ।
ਆ ਜਾਓ ਥੱਲੇ ਨੂੰ
ਹੋ ਜਾਓ ਜੀ ਅੱਗੇ ਨੂੰ,
ਡੈਡੀ
ਉਤਰ ਜੋ ਮਾੜਾ ਜਿਹਾ।
ਪਾਪੇ ਨੂੰ ਹੋ ਜਾਓ।
ਡੈਡੀ ਡੈਡੀ ਤੋਂ ਹੋਊਗਾ।
ਚਲੋ ਜੀ,
ਡੈਡੀ ਆ ਗਿਆ।
ਅੱਛਾ,
ਚਲੋ ਜੀ।
ਚਲੋ ਚਲੋ।
ਆ ਜਾਓ,
ਵਾਹਿਗੁਰੂ ਸੱਚੇ ਪਾਤਸ਼ਾਹ,
ਥੱਲੇ ਨੂੰ ਆ ਜਾਓ।
ਵਾਹਿਗੁਰੂ ਮਹਾਰਾਜ।
ਇੱਦਾਂ ਰੱਖੋ ਜੀ, ਐਂ ਦੂਏ ਪਾਸੇ ਨੂੰ ਘੁਮਾ ਕੇ।
ਆਏ।
ਹਾਂਜੀ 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 ਹਾਂਜੀ, ਰੱਖ ਦਿਓ।
ਲਓ
ਇੱਕ ਉਰਲੇ ਪਾਸੇ ਰੱਖ ਦਿਓ।
ਇੱਕ ਇੱਥੇ।
ਹਾਂਜੀ, ਨਾਲੇ ਇਹਦੇ
ਵਾਹਿਗੁਰੂ।
ਇੱਦਾਂ ਹੀ ਪਰਲੇ ਪਾਸੇ ਰੱਖ ਦਿਓ ਇੱਕ।
ਲੈ ਜੀ। ਆਏ।
ਨਾ ਨਾ, ਦੂਏ ਤਰ੍ਹਾਂ ਹੀ ਇੱਦਾਂ ਹੀ ਇੱਦਾਂ।
ਹਾਂ ਹਾਂ।
ਹਾਂਜੀ ਹਾਂਜੀ ਹਾਂਜੀ।
ਸਤਿਨਾਮ ਵਾਹਿਗੁਰੂ।
ਇੱਕ ਆ ਗੱਭੇ ਰੱਖ ਦਿਓ ਤੁਹਾਡੇ ਪੈਰ, ਇੱਧਰ ਪਰਲੇ ਪਾਸੇ ਮੂਹਰੇ, ਇਹ ਇੱਥੇ ਰੱਖ ਦਿਓ।
ਇਹਨਾਂ ਦੇ ਮੂਹਰੇ।
ਇਹ ਚਲੋ, ਲਓ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਸਾ ਵਾਹਿਗੁਰੂ ਆ
ਵਾਹਿਗੁਰੂ ਜੀ,
ਵਾਹਿਗੁਰੂ ਜੀ ਕੀ ਫਤਿਹ।
ਮੱਥਾ।
ਤੁਸੀਂ ਕਰੋ ਜੀ।
ਤੁਸੀਂ ਦੇਖ ਦਿਓ।
ਨਾ ਤੂੰ ਹੀ ਕਰ ਮਿਸਤਰੀ ਤੂੰ, ਹੁਣ ਤੇਰਾ ਕੰਮ ਹੈ।
ਅੱਜ ਕਰਦੇ ਆ। ਹੁਣ ਤੇਰਾ ਕੰਮ ਹੈ, ਇੱਧਰ ਰੱਖ।
ਵਾਹਿਗੁਰੂ। ਤੁਸੀਂ ਵੀ ਆਪਣੇ ਨੂੰ ਗੁਰੂ ਧਿਆਉਣਾ ਜਿਹੜਾ ਹੈਗਾ।
ਹੂੰ।
ਵਾਹਿਗੁਰੂ।
ਮੈਂ ਕਿਹਾ ਇੱਧਰ ਤੇ ਬਣਾ ਲਾ।
ਹਾਂ, ਆ ਜਾ, ਆ ਜਾ, ਚੱਲ ਚੱਲ।
ਰੀਲ ਬਣਾ ਲਾ। ਲੱਡੂਆਂ ਡੱਬਾ।
ਆ ਜਾਓ, ਮੈਂ ਬੈਠਾ ਕੋਈ ਨਹੀਂ।
ਵਾਹਿਗੁਰੂ ਕਿਰਪਾ ਕਰੋ ਮਹਾਰਾਜ, ਕਿਰਪਾ ਕਰੋ ਵਾਹਿਗੁਰੂ। ਵਾਹਿਗੁਰੂ ਕਿਰਪਾ ਕਰੋ। ਟੇਕੋ ਜੀ ਮੱਥਾ ਟੇਕੋ।
ਠੀਕ ਹੈ।
ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਲੋ ਭਾਈ, ਮੁਬਾਰਕਾਂ ਸਾਰਿਆਂ ਨੂੰ।
ਜੀ ਤੁਹਾਨੂੰ ਵੀ ਸਾਰਿਆਂ ਨੂੰ ਨਾਲੇ।
ਹਾਂ, ਸਾਰਿਆਂ ਨੂੰ ਮੁਬਾਰਕਾਂ ਭਾਈ, ਨਵੇਂ ਮੈਂ ਦੀ ਮਕਾਨ ਦੀ ਨਿਊ ਰੱਖ ਹੋਈ ਹੈ।
ਹਾਂ, ਤੁਹਾਨੂੰ ਵੀ ਸਾਰਿਆਂ ਨੂੰ। ਲੈ ਭਾਈ ਚਾਹ ਲਿਆਓ ਫਿਰ, ਬੈਠੋ, ਆ ਜਾਓ ਭਾਈ ਸਾਰੇ।
ਠੀਕ ਹੈ ਬਾਈ, ਮਹਾਰਾਜ ਨੇ ਇੰਨੀ ਕਿਰਪਾ ਕਰੀ ਹੈ, ਜਿੱਥੇ ਨਿਊ ਰੱਖ ਹੋਈ ਹੈ ਉੱਥੇ ਹੀ ਮਨੀ ਪਲਾਂਟ।
ਸਾਰੇ ਵੀਡੀਓ ਬਣਾਓ, ਚਾਹ ਪੀ ਕੇ ਇੱਕ ਕਿਲਾ ਸਾਰੇ ਨਾ ਉੱਥੇ ਮਾੜੇ ਮਾੜੇ ਰੋੜੇ ਗੇਰਨੇ ਪਰਾਂ ਨੂੰ।
ਅੱਛਾ ਚਲੋ ਭਾਈ,
ਅੱਛਾ ਚਲੋ ਐਂ ਕਰ ਲੈਂਦੇ, ਚਾਹ ਪੀ ਕਰ ਲੈਂਦੇ।
ਹਾਂ, ਚਾਹ ਪੀ ਕੇ ਕਰ ਲਿਓ, ਜਾਣੇ ਇੱਕ ਕਿਲਾ ਸਾਰੇ ਬਣਾ ਲਿਓ।
ਲੋ ਬਾਈ ਹੁਕਮ ਲੱਗ ਗਿਆ। ਹਾਂ, ਆ ਲੋ ਬਈ, ਦੇਵੀਆਂ ਟੇਕੋ ਮੱਥਾ।
ਪਿੱਛੋਂ ਆਈ ਜਾਂਦਾ ਹੁੰਦਾ
ਚਲੋ ਬਈ, ਲੈ ਬਈ, ਇੱਧਰ ਮੰਮੀ ਲੱਗੀ ਆ ਪ੍ਰਸ਼ਾਦ ਦੇਣ,
ਆਈ ਹੈ ਚਾਹ, ਸੰਜੀਵ ਕੁਮਾਰ ਆ ਕੇ ਫੋਨ ਕਰ ਲਈ।
ਸਾਰੇ ਲੱਗੇ ਹੋਏ।
ਇਹ ਭਾਈਆਂ ਨੂੰ ਦੇ ਦੇ ਪਹਿਲਾਂ, ਭਾਈਆਂ ਨੂੰ ਵੰਡ ਲੱਡੂ।
ਹਾਂ, ਮੈਂ ਤਾਂ ਚੱਕਰ ਭਰ ਲਿਆ ਤੂੰ।
ਇਹ ਤਾਂ ਦੇਖਦੇ ਮੱਥਾ ਟੇਕ ਕੇ ਸਿੱਧਾ ਬਾਅਦ ਚ ਦੇਣੀ ਵੰਡਣੀ।
ਠੀਕ ਆ ਜੀ, ਟੇਕੋ ਟੇਕੋ ਜ਼ਰੂਰ, ਉੱਧਰ ਵੀ ਜਾਓ। ਲਓ ਦੋ ਪ੍ਰਸ਼ਾਦ। ਹਾਂ ਮੰਮੀ, ਹਾਂ ਵਧਾਈਆਂ।
ਭਾਈਆਂ ਦੇ ਦੇ ਪਹਿਲਾਂ, ਦੇ ਦੇ ਪੂਰਾ ਪੂਰਾ ਦੇ ਦੇ। ਹਾਂ, ਤੁਹਾਨੂੰ ਵਧਾਈਆਂ ਭਾਈ, ਮਹਾਰਾਜ ਤੁਹਾਡਾ ਨਾ ਕਰੇ।
ਠੀਕ ਨੀ, ਹੋ ਗਿਆ ਕਿਰਪਾ ਨਾਲ ਕੰਮ ਸ਼ੁਰੂ।
ਹਾਂ, ਹੋਰ
ਮੈਂ ਕਿਹਾ ਸਾਰਿਆਂ ਦੀ ਨਾ ਰੀਲ ਬਣਾ।
ਹਾਂ, ਇੱਧਰ ਥੋੜਾ ਬੰਦੇ ਦੇ
ਲਓ ਬਈ,
ਇੱਧਰ ਦੇ ਪੂਰਾ।
ਲਓ ਪੂਰਾ ਲੱਡੂ ਲੱਤਾ ਹੈ।
ਖਾਂਦੀ ਮੰਗ ਕੇ ਲੈਂਦੀ ਤਾਂ
ਠੀਕ ਆ, ਲਓ ਜੀ।
ਕਾਕੇ।
ਐਵੇਂ ਪਾਤਾ।
ਇਹਨੂੰ ਪਾ ਬਈ, ਮੈਂ ਤਾਂ ਲੈ ਲਿਆ।
ਉਹ ਖਾਲੀ ਕਰ ਦੇ, ਵੰਡ ਦਿਓ।
ਨਹੀਂ ਲੈਣਾ
ਹਾਂਜੀ ਹਾਂ ਬਾਈ, ਪ੍ਰਸ਼ਾਦਾ ਬਣਦਾ ਆ ਦੇ ਪਿਆ ਡੱਬਾ, ਉਹ ਬਾਲਟੀ 'ਚ ਧੋ ਲਾ ਹੱਥ, ਉਹਦੇ ਪਈ ਸਾਹਮਣੇ।
ਉਹ ਡਾਕਟਰ ਲਿਆ ਉਰੇ। ਜਸ਼ਨ ਨੂੰ ਦੇ ਦੇ।
ਹੂੰ
ਲੈ ਕਮਲ ਦਾ ਲੱਡੂ ਦੇ ਦੇ।
ਆ ਲੈ ਲੈ ਲੱਡੂ, ਉੱਧਰ ਦੇ ਦੇ ਦੇ।
ਹੂੰ। ਲਿਆਓ ਜੀ, ਦਿਓ ਪ੍ਰਸ਼ਾਦ। ਵਾਹਿਗੁਰੂ ਸੱਚੇ ਪਾਤਸ਼ਾਹ।
ਆ ਉੱਥੇ ਰੱਖ ਉੱਪਰ ਕੋਈ
ਆਹ ਦੇਖ ਬਾਈ, ਇੱਧਰ ਲੱਡੂ ਖਾਣ ਵਾਲੇ ਬੰਦੇ ਕਿੱਕਣਾ, ਇੱਧਰ ਇੱਕ ਆਹ ਲਈ ਬੈਠੀ। ਹਾਂ ਬਾਈ, ਠੀਕ ਆ।
ਮੈਂ ਕਿਹਾ ਆਪਣੇ ਵਾਲੇ ਫੋਨ 'ਚ ਰੀਲ ਬਣਾਈ ਇੱਕ ਉਰੇ ਬੈਠਿਆਂ ਦੀ।
ਲੈ ਬਾਈ, ਪੱਟ ਹੋਣ ਲੱਗ ਗਿਆ ਇੱਧਰ ਮਿਰਚਾਂ। ਡੈਡੀ ਤੋੜੇ ਦਿੱਤੀਆਂ ਉੱਪਰ ਤੇ ਲੱਗੇ ਜਾਂਦੀਆਂ ਕਿਤੇ। ਹੂੰ
ਬਸ ਨਿਬੜ ਗਿਆ।
ਵੰਡ ਦੇ ਬਾਈ, ਦੇਖ ਸਾਰੇ ਵੰਡ ਦੇ ਇਹ।
ਵਰਤਾ ਦੇ ਬਾਈ, ਵਰਤਾ ਦੇ।
ਬਣਦਾ ਬਣਦਾ।
ਇਹਨੂੰ ਦੱਸਿਆ ਨਹੀਂ ਕਿਸੇ ਨੇ। ਦੇਖ ਤਾਂ ਸਟਾਰਟਿੰਗ ਇਹਦੇ ਕੋਲ।
ਹੂੰ
ਹਾਂ ਦੇਖ ਤਾਂ ਕਿੰਨੀ ਖੁਸ਼ਬੂ ਆਉਣ ਲੱਗ ਗਈ ਇਹਦੀ ਪੁਦੀਨੇ ਦੀ।
ਖੜ ਜੀ,
ਲੈ ਬਾਈ
ਲਈ ਸ਼ਾਟ ਬਾਈ ਦਾ।
ਚਾਬੀ ਤੇ ਮੋੜ ਤੇ ਫੁੱਲ ਬੇਸਣ ਦੇ ਬਾਕੀ
ਇੱਕ ਜਣਾ ਤਾਂ ਉਰੀ ਆ ਜਾਓ, ਇੱਕ ਜਣਾ ਜਾਓ।
ਲਿਆਓ ਜੀ ਮਹਾਰਾਜ, ਵਾਹਿਗੁਰੂ ਸੱਚੇ ਪਾਤਸ਼ਾਹ। ਹਾਈ ਚੱਲ ਭਾਈ।
ਭਾਵੇਂ ਕਹੀਂ ਫੜ ਕੇ ਹੀ ਖੜਾ ਰਹੇ।
ਯਾਰ ਆਊਗੀ।
ਲਓ ਬਾਈ, ਹੁਣ ਚੱਲ ਪਿਆ ਹਾਸੀ ਮਜ਼ਾਕ।
ਚਾਚੂ ਲੈਂਦੇ ਬਹਿ ਜਾਓ ਅੱਜ।
ਹੈਂ, ਚਾਹ ਪੀ ਲਓ ਜੀ। ਹਾਂ ਵੀ ਪੰਮੂ, ਠੀਕ ਆ? ਦੱਸ ਦੇ ਕੋਈ ਕਸਰ। ਹੈਂ, ਓਕੇ।
ਉਹਨਾਂ ਨੇ ਆਪਣੇ ਤੇ ਪਹਿਲਾਂ ਹੀ ਪਹਿਲਾਂ ਟਰਾਲੀ ਤੇ ਅੱਧਾ ਕਰਨਾ ਮੈਂ ਉਹ।
ਲੈ ਬਾਈ, ਟੈਂ ਟੈਂ ਟੈਂ। ਪਾਪਾ ਕਹਿੰਦਾ ਹੁਣ ਮੈਂ ਉਰੀ ਆ ਵੀ ਇੱਥੇ ਹੀ ਲੱਗਿਆ ਰਹਿਣਾ। ਡਿਊਟੀ ਵੀ ਲਾ ਦੇਣੀ ਇਹਨਾਂ ਦੀ 2-2 ਘੰਟੇ ਦੀ ਪੱਕੀ, ਠੀਕ ਨੀ? ਕੰਮ ਸ਼ੁਰੂ ਉਧਰ। ਹੈਂ, ਉਹਨੇ
ਅਸੀਂ ਕੈਮਰੇ ਵਾਲੇ ਹੋ ਗਏ, ਹੁਣ ਸਾਡੇ ਬਜ਼ੁਰਗ ਕੰਮ ਕਰਨਗੇ। ਇਹ ਕੋਈ ਚੰਗੀ ਗੱਲ ਲੱਗਦੀ ਸਾਡੇ ਵਾਸਤੇ ਤਾਂ।
ਉਹ ਆ ਤਾਂ ਸਾਫ਼ ਕਰਿਆ ਗੱਟ ਕੇ ਖਾਤਰ।
ਅਸੀਂ ਰੇਤਾ ਉੱਪਰ ਲਿਆਉਣਾ ਯਾਰ।
ਲੈ ਬਈ, ਲੈ ਬਈ, ਚਾਹ ਗਿਆ। ਇਹਨੂੰ ਦੋ ਨਿਆਣਿਆਂ ਨੂੰ ਖੁਸ਼ ਕਰੋ ਪਹਿਲਾਂ, ਠੀਕ ਆ? ਚੱਕ ਵੀ ਪੁੱਤਰਾ, ਚਾਹ ਲੈ ਲੈ ਕੌਲੀ, ਡਰਦਾ ਕਾਹਦਾ?
ਕੌਲੀ ਤਾਂ ਲੈ ਲੈ।
ਲੈ ਫੜ, ਦੇ ਦੇ, ਪੀਓ ਚਾਹ ਬਾਈ। ਸਾਰੇ ਹੀ ਕੰਮ ਲੱਗੇ ਉੱਧਰ, ਦੇਖੋ ਦੇਖੋ, ਹਟਦੇ ਨਹੀਂ ਹੈਗੇ। ਮੈਂ ਕਹਾ ਹਟਦੇ ਨਹੀਂ ਤੁਸੀਂ, ਹਟਦੇ ਨਹੀਂ।
ਹੈਂ, ਉਹਨੂੰ ਮਾਮਲੇ ਨੂੰ ਫੋਨ ਕਰ, ਪੂਰੀ ਦੇ ਕਰਾਹ ਪਾ ਕੇ ਲਿਆਊਗਾ।
ਅੱਛਾ,
ਜਿੱਥੇ ਉਹਨੇ ਆਪਾਂ ਬੈਠੇ ਲੈ ਗਏ ਸਾਰੇ ਹੁਣ।
ਨਾ ਬਈ।
ਜੇ ਐਨੇ ਰਾਜੂ ਬਾਈ, ਜੇ ਐਨੇ ਕੈਮਰਾਮੈਨ ਕਰਨੇ ਹੁੰਦੇ।